ਯਾਰ, ਕਲਯੁਗ ਆ ਗਿਆ। ਦੱਸ, ਇੱਕ ਮਾਂ ਆਪਦੇ 10 ਸਾਲ ਦੇ ਪੁੱਤ ਨੂੰ 14 ਸਾਲ ਦੀ ਕੁੜੀ ਨੂੰ ਛੱਡ ਕੇ ਪੇਕੇ ਬੈਠੀ ਯਾਰ। ਦੋਸਤੋ, ਚੰਗੇ ਭਲੇ ਲੋਕ ਮੈਂ ਮੰਗਦੇ ਵੇਖੇ ਨੇ, ਚੰਗੇ ਭਲੇ ਲੋਕ ਮੰਗ ਮੰਗ ਕੇ ਗੁਜ਼ਾਰਾ ਕਰਦੇ ਵੇਖੇ ਨੇ। ਅੱਜ ਮੈਂ ਤੁਹਾਨੂੰ ਇੱਕ 10 ਸਾਲ ਦਾ ਬੱਚਾ ਵਿਖਾਊਂਗਾ ਜਿਹੜਾ ਵਿਚਾਰਾ ਐਗ ਰੋਲ ਲਾ ਕੇ ਗੁਜ਼ਾਰਾ ਕਰ ਰਿਹਾ, ਆਪਦੀ 14 ਸਾਲ ਦੀ ਭੈਣ ਨੂੰ ਪੜ੍ਹਾ ਰਿਹਾ, ਲਿਖਾ ਰਿਹਾ, ਖੁਦ ਵੀ ਪੜ੍ਹ ਰਿਹਾ, 10 ਸਾਲ ਦਾ ਬੱਚਾ। ਤਾਂ ਦੋਸਤੋ, ਇਹ ਬੱਚਾ ਹੈਗਾ ਜੀ ਸਿੱਖ ਪਰਿਵਾਰ ਨਾਲ ਬਿਲੋਂਗ ਕਰਦਾ ਦੋਸਤੋ। ਤਾਂ ਜਦੋਂ ਕਿਸੇ ਵਲੌਗਰ ਨੇ ਪੁੱਛਿਆ ਵੀ ਪੁੱਤਰ ਤੇਰੀ ਉਮਰ ਕਿੰਨੀ, ਕਹਿੰਦਾ 10 ਸਾਲ। ਵਲੌਗਰ ਹੈਰਾਨ ਰਹਿ ਗਿਆ, ਪੁੱਤ ਵੀ 10 ਸਾਲਾਂ 'ਚ ਤੂੰ ਐਗ ਰੋਲ ਬਣਾਈ ਜਾਂਦਾ, ਕੀ ਗੱਲ, ਤੇਰਾ ਡੈਡੀ ਕੀ ਕਰਦਾ? ਵਿਚਾਰਾ ਅੱਖਾਂ ਭਰ ਕੇ ਕਹਿੰਦਾ ਵੀ ਮੇਰਾ ਡੈਡੀ ਦੀ ਡੈਥ ਹੋ ਗਈ, ਉਹਨੂੰ ਹੋ ਗਿਆ ਸੀ ਬ੍ਰੇਨ ਟੀਬੀ ਤੇ ਉਹਦੀ ਪਿਛਲੇ ਸਮੇਂ ਡੈਥ ਹੋ ਗਈ। ਤੇ ਉਹ ਕਹਿੰਦਾ ਵੀ ਪਰਿਵਾਰ 'ਚ ਕੌਣ ਕੌਣ ਨੇ? ਕਹਿੰਦਾ ਜੀ ਮੇਰੀ ਇੱਕ ਭੈਣ ਆ, 14 ਸਾਲ ਦੀ ਭੈਣ ਆ ਮੇਰੀ, ਵੱਡੀ ਆ, ਮੇਰੇ ਤੋਂ ਪੜ੍ਹਦੀ ਆ, ਤੇ ਮੇਰੀ ਮੰਮੀ ਜਿਹੜੀ ਕਿ ਮੈਨੂੰ ਛੱਡ ਕੇ ਗਈ ਚਲੀ। ਉਹ ਕਹਿੰਦਾ ਵੀ ਛੱਡ ਕੇ ਕਿਉਂ ਗਈ ਚਲੀ? ਉਹ ਕਹਿੰਦਾ ਵੀ ਜਦੋਂ ਮੇਰੇ ਡੈਡੀ ਦੀ ਡੈਥ ਹੋ ਗਈ, ਮਾਤਾ ਕਹਿੰਦੀ ਵੀ ਮੈਂ ਨਹੀਂ ਇੱਥੇ ਰਹਿਣਾ, ਮੈਂ ਤਾਂ ਪੰਜਾਬ ਚੱਲੀ ਆ। ਉਹ ਆਪਦੀ ਮੇਰੇ ਨਾਨੀ ਨਾਨਾ ਕੋਲੇ ਗਈ ਚਲੀ ਤੇ ਅਸੀਂ ਦੋਵੇਂ ਰਹਿ ਗਏ। ਵਲੌਗਰ ਪੁੱਛਦਾ ਵੀ ਤੈਨੂੰ ਹੁਣ ਵੀ ਤੂੰ ਰਹਿਣਾ ਕਿਹਦੇ ਕੋਲੇ ਆ? ਉਹ ਕਹਿੰਦਾ ਜੀ ਮੇਰਾ ਇੱਕ ਚਾਚਾ, ਤੇ ਚਾਚਾ ਕਹਿੰਦਾ ਵੀ ਪੁੱਤਰ ਵੀ ਸਿਰ ਤੇ ਕਹਿੰਦਾ ਵੀ ਜ਼ਿੰਮੇਵਾਰੀ ਤਾਂ ਹੁਣ ਪੈ ਗਈ ਆ ਤੇ ਨਿਭਣੀ ਆਪਾਂ ਨੂੰ ਆਪ ਨੂੰ ਪੈਣੀ ਆ। ਉਹਨੇ ਕੰਮ ਸਾਡੇ ਕੋਲੇ ਕਹਿੰਦਾ ਪਹਿਲਾਂ ਹੈਗਾ ਹੀ ਸੀ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਕਰ ਫਿਰ, ਜਿੰਨਾ ਕੁ ਚਿਰ ਹੈਗਾ ਤੇਰੇ ਨਾਲ ਨਿਭਾਂਗੇ। ਤੇ ਦੋਸਤੋ, 10 ਸਾਲ ਦੇ ਬੱਚੇ ਦਾ ਹੌਸਲਾ ਵੇਖੋ। ਵਲੌਗਰ ਕਹਿੰਦਾ ਵੀ ਹੁਣ ਕਿਵੇਂ ਚੱਲੂ ਕੰਮ? ਉਹ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤ ਆਂ ਅਸੀਂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮੁਸੀਬਤ ਆ ਗਈ ਤੇ ਝੱਲ ਲਾਂਗੇ। ਸੱਚੀ ਗੁਰੂ ਮਨ ਭਰ ਆਇਆ, ਸੱਚੀ ਮਨ ਭਰ ਆਇਆ ਜਦੋਂ ਮੈਂ ਵੀਡੀਓ ਵੇਖੀ, jaspreetsingh ਦੀ ਵੀਡੀਓ, ਵੀ 10 ਸਾਲ ਦਾ, ਮੇਰੇ ਬੱਚੇ ਦਾ ਮੂਤ ਨਿਕਲ ਜਾਂਦਾ ਬੈੱਡ ਤੇ, 10 ਸਾਲਾਂ ਦਾ ਉਹ ਹੈ ਜੀ, ਉਹਨੂੰ ਸੁਰਤ ਨਹੀਂ ਅਜੇ, ਉਹਨੂੰ ਪਤਾ ਨਹੀਂ ਲੱਗਦਾ ਵੀ ਕੀ ਕਰਨਾ। ਤੇ ਇਹ 10 ਸਾਲ ਦਾ ਬੱਚਾ ਜਸਪ੍ਰੀਤ ਪਰਿਵਾਰ ਪਾਲ ਰਿਹਾ, ਦਿਨ ਰਾਤ ਕੰਮ ਕਰਦਾ, ਠੀਕ ਆ ਨਹੀਂ, ਸੁਬਾਹ ਪੜ੍ਹਨ ਜਾਂਦਾ, ਸ਼ਾਮ ਨੂੰ ਰੇਹੜੀ ਲਾਉਂਦਾ, ਆਪਦਾ ਪਰਿਵਾਰ ਪਾਲਦਾ। ਦੋਸਤੋ, ਗੱਲ ਕਰੀਏ ਉਸ ਦੀ ਮਾਂ ਦੀ ਨੇ ਤੇ ਉਹਦੀ ਮਾਂ ਨੇ ਕੀ ਕੀਤਾ ਦੱਸੋ ਹਨਾ, ਬੱਚਿਆਂ ਨੂੰ ਛੱਡ ਕੇ ਯਾਰ ਕਿਹੜੀ ਮਾਂ ਦਾ ਦਿਲ ਕਰਦਾ ਜਾਣ ਨੂੰ? ਮੈਂ ਤਾਂ ਹੈਰਾਨ ਆ ਯਾਰ, ਕਲਯੁਗ ਆ ਗਿਆ। ਦੱਸ, ਇੱਕ ਮਾਂ ਆਪਦੇ 10 ਸਾਲ ਦੇ ਪੁੱਤ ਨੂੰ 14 ਸਾਲ ਦੀ ਕੁੜੀ ਨੂੰ ਛੱਡ ਕੇ ਪੇਕੇ ਬੈਠੀ ਯਾਰ। ਦੱਸ ਹੈ, ਬੰਦਾ ਸਿਰ ਤੋਂ ਗਿਆ ਚਲਾ ਤੇ ਮਾਂ ਹੌਸਲਾ ਛੱਡ ਕੇ ਪੇਕੇ ਗਈ ਚਲੀ। ਬੱਲੇ ਉਹ ਤੇਰੇ, ਕਿਹੜਾ ਕਲਯੁਗ ਆ ਗਿਆ ਯਾਰ, ਕਿਹੋ ਜਿਹਾ ਸਮਾਂ ਆ ਗਿਆ ਦੱਸ। ਜੇ ਉਹਦੇ ਧੀ ਪੁੱਤਾਂ ਦੇ ਮੁਸੀਬਤ ਆ ਗਈ ਤੇ ਮਾਂ ਛੱਡ ਕੇ ਮੈਦਾਨ ਚੋਂ ਭੱਜ ਗਈ, ਦੱਸ ਕੀ ਬਣੂਗਾ ਆਉਣ ਵਾਲੇ ਸਮੇਂ 'ਚ ਯਾਰ? ਤੁਸੀਂ ਦੱਸੋ ਕਮੈਂਟਾਂ 'ਚ। ਮੈਂ ਨਾ ਯਾਰ ਵੈਰੀ ਦੁਸ਼ਮਣ ਨਾਲ ਨਾ ਇਦਾਂ ਹੋਵੇ ਜਿੱਦਾਂ ਇਹਨਾਂ ਨੇ, ਵੈਰੀ ਦੁਸ਼ਮਣ ਦੇ ਧੀ ਪੁੱਤ ਸੁਖੀ ਰਹਿਣ। ਮੈਂ ਤਾਂ ਕਹਿੰਦਾ ਹੈਂ, ਜਿਹੜੇ ਸਾਡੇ ਬਾਰੇ ਮਾੜਾ ਕਹਿੰਦੇ ਨਾ, ਅਸੀਂ ਤਾਂ ਕਹਿੰਦੇ ਵੀ ਉਹਨਾਂ ਦੇ ਮਾਂ ਪੁੱਤ ਜਿਉਂਦੇ ਰਹਿਣ, ਐਦਾਂ ਨਾ ਕਰਨ ਜਿਵੇਂ ਇਹਨਾਂ ਦੀ ਮਾਂ ਛੱਡ ਗਈ, ਜਸਪ੍ਰੀਤ ਦੀ ਮਾਂ ਛੱਡ ਕੇ ਤੁਰ ਗਈ। ਦੱਸ ਯਾਰ, ਹੈਂ, ਇਹ ਤੋਂ ਬੇਸ਼ਰਮੀ ਵਾਲੀ ਕੀ ਗੱਲ ਹੋਊਗੀ? ਸਿੱਖ ਪਰਿਵਾਰ ਨਾਲ ਬਿਲੋਂਗ ਕਰਦਾ ਮੁੰਡਾ ਜਸਪ੍ਰੀਤ ਦਾ ਹੌਸਲਾ ਰੱਖਿਆ ਉਹਨੇ, ਕਿਹਾ ਕੀ ਹੋ ਗਿਆ, ਗੁਰੂ ਗੋਬਿੰਦ ਸਿੰਘ ਦੇ ਪੁੱਤ ਆ ਅਸੀਂ, ਅਸੀਂ ਨਹੀਂ ਹੌਸਲਾ ਹਾਰਦੇ। ਮਾਂ ਹੌਸਲਾ ਹਾਰ ਗਈ ਤੇ ਤੁਰ ਗਈ ਪੇਕੇ, ਇਹ ਮੈਂ ਆਪਦੀ ਨਾਨੀ ਕੋਲ ਮਾਂ ਕੋਲੇ ਰਹਿਣੀ ਜਾ ਕੇ, ਮੇਰੇ ਤੋਂ ਨਹੀਂ ਰਿਹਾ ਜਾਣਾ, ਇਹ ਬੰਦੇ ਬਿਨਾਂ ਮੇਰਾ ਗੁਜ਼ਾਰਾ ਨਹੀਂ ਹੋਣਾ। ਵੇਖ ਲਓ ਤੁਸੀਂ ਦੋਸਤੋ, ਕਲਯੁਗ ਆ ਗਿਆ।